ਘੋਲ ਕਮਾਈ ਲਾਲਨਾ, ਘੋਲ ਕਮਾਈ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ। ਘੋਲ ਕਮਾਈ ਲਾਲਨਾ, ਘੋਲ ਕਮਾਈ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ। ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਣਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਪੀਣਾ, ਮੇਰਾ ਮਨ ਪੀਣਾ। ਘੋਲ ਕਮਾਈ ਲਾਲਨਾ, ਘੋਲ ਕਮਾਈ।
ਧੰਨ ਧੰਨ ਬਾਬਾ ਸ਼ੇਖ ਫਰੀਦ ਜੀ ਸਾਡੇ ਤੇ ਇਸੇ ਤਰ੍ਹਾਂ ਕਿਰਪਾ ਬਣਾ ਕੇ ਰੱਖਣ, ਅਸੀਂ ਇਸੇ ਤਰ੍ਹਾਂ ਖੁਸ਼ੀਆਂ ਖੇੜੇ ਮਨਾਉਂਦੇ ਰਹੀਏ, ਇਸੇ ਤਰ੍ਹਾਂ ਨਗਰ ਕੀਰਤਨ ਕਰਦੇ ਰਹੀਏ ਔਰ ਇਹਨਾਂ ਦੀ ਬਾਣੀ ਸੁਣ ਕੇ ਆਪਦਾ ਜੀਵਨ ਸਫਲ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰ ਮਨ ਦੀਨਾ। ਇਹੋ ਮਨ ਪੀਣਾ ਜਿਉ ਜਲ ਮੀਨਾ, ਲਾਗਾ ਰੰਗ ਮੋਰਾ, ਲਾਗਾ ਰੰਗ ਮੋਰਾ, ਕੀਮਤ ਕਹੀ ਨਾ ਜਾਈ ਠਾਕੁਰ, ਕੀਮਤ ਕਹੀ ਨਾ ਜਾਈ।
ਠਾਕੁਰ ਤੇਰਾ ਮਹਿਲ ਅਪਾਰਾ, ਤੇਰਾ ਮਹਿਲ ਅਪਾਰਾ, ਤੇਰਾ ਮਹਿਲ ਅਪਾਰਾ, ਤੇਰਾ ਮਹਿਲ ਅਪਾਰਾ। ਢੋਲ ਕੁਮਾਰੀ ਲਾਲਨਾ, ਢੋਲ ਕੁਮਾਰੀ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ। ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ, ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ, ਮੇਰਾ ਮਨ ਭੀਨਾ। ਢੋਲ ਕੁਮਾਰੀ ਲਾਲਨਾ, ਢੋਲ ਕੁਮਾਰੀ ਲਾਲਨਾ, ਗੁਰ ਮਨ ਦੀਨਾ, ਗੁਰ ਮਨ ਦੀਨਾ। ਸਗਲ ਗੁਨਾ ਕੇ ਦਾਤੇ ਸੁਆਮੀ, ਬਿਨੋ ਸੁਨੋ ਇਕ ਦੀਨਾ। ਸਗਲ ਗੁਨਾ ਕੇ ਦਾਤੇ ਸੁਆਮੀ, ਬਿਨੋ ਸੁਣੋ ਇਕ ਦੀਨਾ, ਬਿਨੋ ਸੁਣੋ ਇਕ ਦੀਨਾ। ਦੇਹੁ ਦਰਸ ਨਾਨਕ ਬਲਿਹਾਰੀ, ਦੇਹੁ ਦਰਸ ਨਾਨਕ ਬਲਿਹਾਰੀ, ਜੀਅੜਾ ਬਲ ਬਲ ਕੀਨਾ, ਜੀਅੜਾ ਬਲ ਬਲ ਕੀਨਾ, ਜੀਅੜਾ ਬਲ ਬਲ ਕੀਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ੇਖ ਫਰੀਦ ਸ਼ੱਕਰਗੰਜ ਜੀ ਦੇ ਅੱਠ ਸੌ ਦਸਵੇਂ ਆਗਮਨ ਪੁਰਬ ਦੇ ਸੰਬੰਧ ਦੇ ਵਿੱਚ ਅੱਜ ਨਗਰ ਕੀਰਤਨ ਸਜਾਇਆ ਗਿਆ, ਜਿਸ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਅਗਵਾਈ ਕੀਤੀ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਗੁਰਦੁਆਰਾ ਟਿੱਲਾ ਬਾਬਾ ਫਰੀਦ ਤੋਂ ਗੁਰਦੁਆਰਾ ਮਾਈ ਗੋਦੜੀ ਸਾਹਿਬ ਲਈ ਰਵਾਨਾ ਹੋਇਆ ਔਰ ਰਸਤੇ ਦੇ ਵਿੱਚ ਜਿਹੜੇ ਸਾਡੇ ਦੋ ਪੁਲ ਕੋਟਕਪੂਰਾ ਰੋਡ ਦੇ ਉੱਤੇ ਬਣੇ, ਉਹ ਨਵੇਂ ਬਣੇ ਨੇ। ਤਾਂ ਅੱਜ ਸਾਹਿਬ ਨੇ ਕਿਰਪਾ ਕੀਤੀ, ਉਹਨਾਂ ਨੇ ਚਰਨ ਪਾਏ ਔਰ ਉਹਨਾਂ ਨੇ ਅੱਜ ਖੁਦ ਉੱਥੋਂ ਦੀ ਆਪਦਾ ਆਪਦੀ ਸਵਾਰੀ ਲੰਘਾ ਕੇ ਪਿਆਰਿਆਂ ਨੇ ਉੱਥੋਂ ਦੀ ਗੁਜ਼ਰ ਕੇ ਉਸ ਪੁਲ ਦਾ ਉਦਘਾਟਨ ਕੀਤਾ। ਸੋ ਸਾਰੇ ਪੁਲ ਆ ਜਿਹੜੇ ਫਰੀਦਕੋਟ ਦੇ, ਉਹ ਪੰਜਾਹ ਕਰੋੜ ਦੇ ਲਗਭਗ ਬਣੇ ਆ ਤੇ ਦੋ ਦੋ ਪੁਲ ਤਲਵੰਡੀ ਤੇ ਕੋਟਕਪੂਰਾ ਰੋਡ ਹੈ, ਇੱਕ ਪੁਲ ਜਿਹੜਾ ਮਚਾਕੀ ਮੱਲ ਸਿੰਘ ਰੋਡ ਤੇ ਹੈ। ਪਰ ਜਿਹੜੇ ਦੋ ਪੁਲਾਂ ਦਾ ਆਪਾਂ ਅੱਜ ਉਦਘਾਟਨ ਕੀਤਾ ਹੈ, ਇਹ ਇੱਕੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਕੋਟਕਪੂਰਾ ਰੋਡ ਤੇ ਬਣੇ ਆ। ਸੋ ਮੈਂ ਸੰਗਤਾਂ ਨੂੰ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੀ ਵਧਾਈ ਵੀ ਦਿੰਦਾ ਔਰ ਨਾਲ ਮੈਂ ਬਾਬਾ ਜੀ ਦਾ ਧੰਨਵਾਦ ਕਰਦਾ ਔਰ ਫਰੀਦਕੋਟ ਨਿਵਾਸੀਆਂ ਨੂੰ ਵਧਾਈ ਦਿੰਦਾ ਕਿ ਬਹੁਤ ਵੱਡੀ ਸਮੱਸਿਆ ਸੀ, ਜਿਸ ਨੂੰ ਦਿਨ ਰਾਤ ਇੱਕ ਕਰਕੇ ਸਾਡੇ ਜਿੰਨਾ ਵਰਕਰ ਸਾਹਿਬਾਨਾਂ ਨੇ, ਮਜ਼ਦੂਰਾਂ ਨੇ, ਠੇਕੇਦਾਰਾਂ ਨੇ, ਹੋਰ ਵੀ ਜਿਹੜੇ ਅਫਸਰ ਸਾਹਿਬਾਨਾਂ ਨੇ ਦਿਨ ਰਾਤ ਇੱਕ ਕਰਕੇ ਸਾਡੀ ਇੱਛਾ ਸੀ ਕਿ ਅਸੀਂ ਇਸ ਨਵੇਂ ਪੁਲ ਦੇ ਉੱਤੋਂ ਦੀ ਸਾਹਿਬ ਦੀ ਸਵਾਰੀ ਨੂੰ ਲੈ ਕੇ ਜਾਈਏ। ਸੋ ਸਾਹਿਬ ਨੇ ਕਿਰਪਾ ਕੀਤੀ, ਅਸੀਂ ਆਪਣੇ ਮਿਸ਼ਨ ਦੇ ਵਿੱਚ ਵੀ ਕਾਮਯਾਬ ਹੋਏ ਔਰ ਉਹਨਾਂ ਨੇ ਅੱਜ ਸਾਨੂੰ ਆਸ਼ੀਰਵਾਦ ਦੇ ਕੇ ਨਵਾਜਿਆ।